ਮੈਂ ਤਾਂ ਥੱਕਿਆ ਹੋਇਆ ਹਾਂ, ਸੌ ਜਾਂਦੇ। ਚੱਲ ਨੀਨੀ ਕਰੀਏ, ਨੀਨੀ ਕਰੀਏ। ਹੈਂ? ਨਹੀਂ, ਨਹੀਂ ਕਰਨੀ ਨੀਨੀ, ਨਹੀਂ ਕਰਨੀ।
ਅਸੀਸ,
ਚੱਲ ਸੋ ਜਾ, ਚੱਲ ਸੋ ਜਾ, ਸੋ ਜਾਓ। ਮੈਂ ਸੋਣਾ ਆ, ਤੂੰ ਵੀ ਸੋ। ਚੱਲ ਲਾਈਟ ਬੰਦ ਕਰ ਦਈਏ? ਹੈਂ? ਕਰਦਾ ਲਾਈਟ ਬੰਦ? ਚੱਲ ਸੋ ਜਾ ਫਿਰ, ਨੀਨੀ ਕਰ ਲਾ, ਨੀਨੀਆਂ ਕਰੋ। ਚਲੋ, ਤੇਰੀ ਅੱਖਾਂ 'ਚ ਨੀਂਦ ਤਾਂ ਹੈ ਨਹੀਂ ਬਿਲਕੁਲ ਵੀ। ਹਾਂ,
ਰਾਤ ਦੇ ਦੋ ਵਜੇ ਆ ਤੇ ਲਾਵਾਂ ਇੱਕ ਕੰਨ ਤੇ ਜਦੋਂ ਨਹੀਂ ਸੌਂਦਾ ਖੋਤਾ ਜਿਹਾ।
ਸੌ ਸੌਣ ਦਾ ਨਾਮ ਨਹੀਂ। ਮੰਮੀ ਕਹਿੰਦੀ ਕੁੱਟੂ ਤੈਨੂੰ ਮੈਂ, ਉਹ ਕੁੱਟੂ ਹੁਣ ਮੰਮੀ ਤੈਨੂੰ, ਲਾਊ ਤੇ ਕੰਨ ਤੇ
ਚੱਲ ਸੋ, ਕਦ ਦੀ ਸੌਣ ਲੱਗੀ ਹੋਈ ਆ।
ਉਹਦੇ ਕੁੱਟੂ ਤੈਨੂੰ ਹੁਣ। ਹੂੰ, ਦੱਸ। ਹਾਂ, ਮੈਨੂੰ ਲੱਗ ਗਈ ਸਮਝ। ਠੀਕ ਆ, ਠੀਕ ਆ, ਹਾਂ ਹਾਂ, ਠੀਕ ਆ।
ਇਹਦੀਆਂ ਪਤਾ ਨੀ ਰਾਤ ਨੂੰ ਕਿਹੜੀਆਂ ਗੱਲਾਂ ਦੱਸਣ ਵਾਲੀਆਂ। ਕੀ ਦੇਖਦੀ ਆ ਮੇਰੇ ਕੰਨੀ? ਕੀ ਦੇਖਦਾ ਖੋਤਿਆ?
ਸਾਰੇ ਦਿਨ ਦੀ ਰਿਪੋਰਟ ਦੇਣੀ ਹੈ ਕਿ ਮੰਮੀ ਦੀ ਮੈਂ ਤਿੰਨ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦੀ।
ਹੂੰ, ਦੇ ਕਿੱਦਾਂ ਦੇਖਦਾ ਫੋਨ ਕੰਨੀ। ਤੂੰ ਸੋਣਾ ਜਾਂ ਨਹੀਂ ਸੋਣਾ?
ਹੂੰ, ਅੱਛਾ, ਠੀਕ ਹੈ, ਠੀਕ ਠੀਕ ਆ, ਲੱਗ ਗਿਆ ਪਤਾ, ਸਾਰਾ ਲੱਗ ਗਿਆ ਪਤਾ।
ਪਾਪਾ ਨੇ ਸੋਣਾ ਨਹੀਂ ਪੁੱਤ, ਦੋ ਵੱਜ ਗਏ ਆ।
ਆਪਾਂ ਕੁੱਟਾਂਗੇ ਮੰਮਾ ਨੂੰ, ਹਾਂ ਕੁੱਟਾਂਗੇ, ਕੋਈ ਨਾ। ਮੰਮਾ ਨੇ ਕੁੱਟਿਆ ਸੀ ਤੈਨੂੰ? ਕੁੱਟਿਆ ਸੀ ਮੰਮਾ ਨੇ? ਕਿੱਥੇ ਮਾਰਿਆ ਸੀਗਾ? ਕਿੱਥੇ ਹਈ ਕਰੀ ਸੀਗੀ? ਹਈ ਕਰਤੀ ਸੀਗੀ? ਹਾਂ।